ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਉਸ ਤੋਂ ਪਹਿਲਾਂ ਅਗਰ ਤੁਸੀਂ ਸਾਡੀ ਇਹ ਵੀਡੀਓ ਪਹਿਲੀ ਵਾਰ ਕਿਸੇ ਵੀ ਪਲੇਟਫਾਰਮ ਤੇ ਦੇਖ ਰਹੇ ਹੋ, ਮੰਨ ਲਓ WhatsApp ਦੇ ਉੱਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ ਜਾਂ Instagram ਤੇ ਜਾਂ YouTube ਤੇ ਦੇਖ ਰਹੇ ਹੋ, ਸਾਡੇ ਚੈਨਲ ਨੂੰ ਉੱਥੇ ਫੋਲੋ ਕਰ ਲਓ ਜੀ। ਜਿਸ ਤਰ੍ਹਾਂ YouTube ਤੇ ਸਾਡਾ ਚੈਨਲ ਹੈ CHAUDHARY CLOTH HOUSE POJEWAL, ਔਰ ਇਸੇ ਤਰ੍ਹਾਂ Instagram ਤੇ ਵੀ ਔਰ Facebook ਤੇ ਵੀ ਜੀ, ਉੱਥੇ ਸਾਨੂੰ ਫੋਲੋ ਕਰ ਲਓ ਜੀ। ਉਸ ਤੋਂ ਬਾਅਦ ਅਗਰ ਤੁਸੀਂ ਸਾਡੇ ਨਾਲ WhatsApp ਦੇ ਉੱਤੇ ਵੀ ਜੁੜਨਾ ਚਾਹੁੰਦੇ ਹੋ, ਜੋ ਨੰਬਰ ਦਿੱਤਾ ਹੋਇਆ ਹੈ ਅੱਗੇ, ਇਹਦੇ ਉੱਤੇ ਸਾਨੂੰ ਹੈਲੋ ਦਾ ਮੈਸੇਜ ਭੇਜ ਕੇ ਆਪਣਾ ਨੰਬਰ ਦਰਜ ਕਰਵਾ ਲਓ ਜੀ। ਸਾਡੀ ਲਿਸਟ 'ਚ ਤੁਹਾਡਾ ਨੰਬਰ ਦਰਜ ਹੋ ਜਾਏਗਾ। ਨਵੀਂ ਅਪਡੇਟਸ ਉੱਥੇ ਵੀ ਮਿਲਦੀਆਂ ਰਹਿੰਦੀਆਂ ਹਨ ਜੀ। ਨਵੀਂ ਵੀਡੀਓ ਲੈ ਕੇ ਅੱਜ ਹਾਜ਼ਰ ਹਾਂ। ਨਵੇਂ ਡਿਜ਼ਾਈਨ ਔਰ ਰੇਟ ਬਹੁਤ ਰੀਜ਼ਨੇਬਲ ਕਰ ਦਿੱਤੇ ਆ ਜੀ। ਇਹ ਸਮਝ ਲਓ ਕਿ ਲੋਹੜੀ ਸੇਲ। ਧੰਨਵਾਦ। ਹੁਣੇ ਪੇਸ਼ ਕਰਦੇ ਹਾਂ ਅੱਜ ਦੇ ਡਿਜ਼ਾਈਨ। ਲਓ, ਸਭ ਤੋਂ ਪਹਿਲਾਂ ਤਾਂ ਜੀ ਵੈਲਵਟ ਆ ਗਈ ਹੈ ਪਲੇਨ, 3.25 ਮੀਟਰ ਔਰ 340 ਇਸ ਕੱਪੜੇ ਦੀ ਲੈਂਥ ਹੈ। ਬਹੁਤ ਹੀ ਸੋਹਣੇ ਰੰਗ ਆ ਰਹੇ ਹੈਗੇ। ਪਲੇਨ ਕੱਪੜਾ ਹੈ, ਕੁਆਲਿਟੀ ਬਹੁਤ ਜ਼ਬਰਦਸਤ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ। ਇਹਨੂੰ ਵੈਸੇ ਕਿਹਾ ਜਾਂਦਾ ਹੈ 16 ਕਿਲੋ ਵਾਲੀ ਕੁਆਲਿਟੀ, ਪਰ ਇਹ ਇੱਕ ਢੰਗ ਹੈਗਾ ਆਪਣੇ ਆਪਣੇ ਕਹਿਣ ਦਾ। ਅਸੀਂ ਤਾਂ ਇਹ ਗੱਲ ਕਹਾਂਗੇ ਕਿ ਕਸਟਮਰ ਜਦੋਂ ਕੁਆਲਿਟੀ ਦੇਖੂਗਾ ਨਾ ਜੀ, ਉਸ ਟਾਈਮ ਕਸਟਮਰ ਨੂੰ ਪਤਾ ਲੱਗੇਗਾ ਕਿ ਕੱਪੜਾ। ਇਹਨੂੰ ਸ਼ਨੀਲ ਨਾ ਸਮਝ ਲਿਓ ਜੀ। ਸ਼ਨੀਲ ਦਾ ਸੂਟ ਤਾਂ ਸਾਰਾ ਹੀ 150 ਰੁਪਏ ਦਾ ਆਂਦਾ ਹੈ। ਇਹ ਸੂਟ ਹੈ ਵੈਲਵਟ ਦਾ, ਆਲ ਓਵਰ ਵੈਲਵਟ ਹੈ, ਸਿਰਫ 250 ਰੁਪਏ ਦਾ ਸੂਟ। ਕਲਰ ਦੇਖੋ, ਬੇਬੀ ਪਿੰਕ ਕਿੰਨਾ ਸੁੰਦਰ ਕਲਰ ਹੈ ਜੀ। ਇਹ ਦੇਖੋ, ਅਗਲਾ ਕਲਰ ਦੇਖੋ, ਹਰ ਇੱਕ ਕਲਰ ਦੀ ਆਪਣੀ ਬਿਊਟੀ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ ਹੈ ਜੀ। ਇਹ ਕਲਰ ਕਰੀਮ ਦੇ ਵਿੱਚ ਆ ਜਾਂਦਾ ਹੈ ਤੇ ਵਾਈਟ ਨਹੀਂ ਹੈ। ਮਜ਼ੈਂਟਾ, ਰੈੱਡ, ਸਕਾਈ, ਮੋਰ ਪੰਖ, ਇਹ ਦੇਖੋ, ਹਰ ਕਲਰ ਬਹੁਤ ਹੀ ਸੋਹਣੇ ਕਲਰ ਹੈ ਜੀ। ਆ ਗ੍ਰੇ ਸ਼ੇਡ ਦੇਖੋ ਜੀ, ਕਿੰਨੀ ਵਧੀਆ ਸ਼ੇਡ ਹੈ ਜੀ। ਹਰ ਇੱਕ ਸ਼ੇਡ ਹੈ ਜੀ ਇਹਦੇ ਵਿੱਚ। ਕਮ ਸੇ ਕਮ ਸਾਡੇ ਕੋਲ 20 ਕਲਰ ਹੈ ਦੀ ਲਿਸਟ ਹੈ ਇਹਦੇ ਵਿੱਚ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲਓ, ਬਹੁਤ ਹੀ ਵਧੀਆ ਦੇ ਵਿੱਚ ਜੀ। ਉਸ ਤੋਂ ਬਾਅਦ ਜੀ ਆਹ ਚੀਜ਼ ਦੱਸਣਾ ਚਾਹੂੰਗਾ, ਗਰਮ ਕੱਪੜੇ ਦੇ ਵਿੱਚ ਹੈ, 3.25 ਮੀਟਰ ਕੱਪੜਾ ਹੁੰਦਾ, 250 ਰੁਪਏ ਦਾ ਸੂਟ। ਇਹ ਵੀ ਅਵੇਲੇਬਲ ਹਨ, ਥੋੜੇ ਪੀਸ। ਬੱਚੇ ਸੱਟਿਓ, ਇਧਰ ਨੂੰ ਸੱਟ ਦਿਓ ਜੀ ਸਾਰੇ। ਬਹੁਤ ਜ਼ਿਆਦਾ ਪੀਸ ਨਹੀਂ ਹੈ, ਥੋੜੇ ਪੀਸ ਹੈ, ਪਰ 250 ਰੁਪਏ ਦਾ ਸੂਟ ਹੈ। ਜਿਸ ਕਸਟਮਰ ਨੇ ਵੀ ਦੇਖਿਆ ਜੀ, ਹੱਥੋਂ ਹੱਥ ਲੈ ਕੇ ਗਿਆ। ਹਰ ਵਾਰੀ ਜਦੋਂ ਵੀ ਇਹ ਸੂਟ ਆਉਂਦੇ ਹੈ, ਨਾਲ ਦੀ ਨਾਲ ਖਤਮ ਹੋ ਜਾਂਦੇ। ਬਹੁਤ ਥੋੜੇ ਸੂਟ ਹੈ। ਇਹ ਮੈਂ ਬੇਨਤੀ ਕਰੂੰਗਾ ਹੁਣ ਵੀ ਕਿ ਇਹ ਨਾ ਸਮਝਣਾ ਕਿ ਬਹੁਤ ਜ਼ਿਆਦਾ ਹੈ। ਹਾਂ, ਜਦੋਂ ਤੁਸੀਂ ਵੀਡੀਓ ਦੇਖ ਰਹੇ ਹੋ, ਉਸ ਤੋਂ ਬਾਅਦ ਹੀ ਅਗਰ ਆਰਡਰ ਕਰਨਾ ਹੈ, ਤੁਸੀਂ ਆਰਡਰ ਕਰਵਾ ਸਕਦੇ ਹੋ ਜੀ। ਧੰਨਵਾਦ ਇਸ ਚੀਜ਼ ਦੇ ਲਈ। ਲਓ ਜੀ, ਨੈਕਸਟ ਦੇਖੋ ਜੀ, ਵੈਲਵਟ ਆ ਗਈ ਹੈ ਜੀ ਮੈਚਿੰਗ। ਬਹੁਤ ਸੋਹਣੀ ਮੈਚਿੰਗ ਦੇ ਡਿਜ਼ਾਈਨ ਹੈ ਜੀ। ਹਰ ਇੱਕ ਡਿਜ਼ਾਈਨ ਆਪਣੀ ਜਗ੍ਹਾ ਅਲੱਗ ਹੈ।
ਇਹ ਦੇਖੋ ਜੀ, ਬਹੁਤ ਹੀ ਅੱਛੀ ਮੈਚਿੰਗ ਦੇ ਡਿਜ਼ਾਈਨ ਆ ਰਹੇ। ਹੁਣ ਇਸ ਕਲਰ ਦੇ ਨਾਲ ਆਹ ਚੀਜ਼ ਦੇਖੋ ਜੀ, ਹਰ ਇੱਕ ਚੀਜ਼ ਦੇ ਵਿੱਚ ਹੀ ਹੈ ਜੀ ਕਲਰ। ਬਲੈਕ ਦੇ ਉੱਤੇ ਬਹੁਤ ਸੁੰਦਰ ਕਲਰ ਆ ਰਿਹਾ, ਮੈਚਿੰਗ ਨਾਲ ਬਹੁਤ ਅੱਛੀ ਹੈ ਜੀ। ਇਹ ਸਾਰੇ ਹੀ ਡਿਜ਼ਾਈਨ ਇਸ ਦੇ ਵਿੱਚ ਹੈ। ਇਸ ਵੈਲਵਟ ਮੈਚਿੰਗ ਦਾ ਰੇਟ ਹੈ ਜੀ 300 ਰੁਪਿਆ। 300 ਰੁਪਏ ਦਾ ਸੂਟ ਹੈ ਜੀ। ਇਸ ਸੂਟ ਦਾ ਪ੍ਰਾਈਸ 300 ਰੁਪਏ ਦੇ ਵਿੱਚ ਜੀ। ਉਸ ਤੋਂ ਬਾਅਦ ਇੱਕ ਚੈੱਕ ਵਾਲੇ ਸੂਟ ਤੁਹਾਨੂੰ ਦਿਖਾਣਾ ਭੁੱਲ ਗਏ ਆਂਗੇ, ਉਹ ਦਿਖਾ ਦਿੰਦੇ ਆ। ਆ ਲਓ ਜੀ, ਚੈੱਕ ਸੂਟ ਹਰ ਰੋਜ਼ ਆ ਰਹੇ ਹੈ। ਕਈ ਵਾਰ ਇੱਕ ਅੱਧਾ ਦਿਨ ਗੱਡੀ ਲੇਟ ਹੋ ਜਾਵੇ ਤਾਂ ਗੱਲ ਅਲੱਗ ਹੈ। ਇਹਦਾ ਪ੍ਰਾਈਸ ਅਸੀਂ ਕਰ ਦਿੱਤਾ ਜੀ 180 ਰੁਪਏ। 4.5 ਮੀਟਰ ਕੱਪੜਾ ਹੁੰਦਾ ਜੀ, 180 ਰੁਪਏ। ਪਹਿਲਾਂ ਅਸੀਂ 200 ਵੇਚ ਰਹੇ ਸੀ, ਉਹਦੇ ਚ 5 ਮੀਟਰ ਕੱਪੜੇ ਦੀ ਤਹਿ ਸੀ ਅਸੀਂ ਲਗਵਾਈ ਵੀ। ਫਿਰ ਸਾਰਿਆਂ ਨੇ 4.5 ਮੀਟਰ ਦੀ ਤਹਿ ਲਗਵਾ ਕੇ ਜਦੋਂ 200 ਰੁਪਈਆ ਕੋਈ ਵੇਚ ਰਹੇ ਹੈਗੇ, ਫਿਰ ਸਾਡੇ ਤੇ ਉਹਨਾਂ ਦਾ ਫਰਕ ਗਾਹਕ ਨੂੰ ਨਹੀਂ ਸਮਝ ਆਣਾ ਸੀ। ਇਸ ਲਈ ਅਸੀਂ 4.5 ਦੀ ਹੀ ਤਹਿ ਲਗਵਾਤੀ ਔਰ ਪ੍ਰਾਈਸ ਕਰ ਦਿੱਤਾ ਜੀ 180 ਰੁਪਏ। ਔਰ ਅਗਰ ਕੋਈ ਦੋ ਸੂਟ ਲੈਂਦਾ ਕੋਈ ਵੀ ਆਪਣੀ ਪਸੰਦ ਦੇ ਕਲਰ ਇਸ ਦੇ ਵਿੱਚ, ਤਾਂ 350 ਰੁਪਏ ਦੇ ਦੋ ਸੂਟ ਜੀ। ਇਹ ਇਸ ਦਾ ਪ੍ਰਾਈਸ ਹੈ ਜੀ। ਕੱਲ੍ਹ ਇਹਦੇ ਵਿੱਚ ਹੋਰ ਕਲਰ ਆ ਜਾਣੇ ਆ ਜੀ। ਲਓ ਜੀ, ਏਕੇ ਟੈਕਸ ਦੀ ਮੈਚਿੰਗ 500 ਰੁਪਏ ਵਾਲਾ ਸੂਟ ਅਗਰ ਕਿਸੇ ਨੇ ਲੈ ਕੇ ਵੀ ਰੱਖਣਾ ਹੈ ਨਾ ਜੀ, ਤਾਂ ਵੀ ਬਹੁਤ ਵਧੀਆ ਹੈ। 400 ਰੁਪਏ ਦੇ ਵਿੱਚ ਮੈਚਿੰਗ, ਕਿਤੇ ਨਹੀਂ ਹਜੇ ਇਸ ਸੂਟ ਦਾ ਕੋਈ ਪ੍ਰਾਈਸ ਨਹੀਂ ਡਿੱਗਿਆ ਹੈ। ਫੁੱਲ ਠੰਡ ਪੈ ਰਹੀ ਹੈ ਤੇ ਇਸ ਮੈਚਿੰਗ ਦਾ ਪ੍ਰਾਈਸ ਅਸੀਂ ਹੀ ਘਟਾਇਆ ਹੈ, 400 ਰੁਪਏ ਦਾ ਸੂਟ ਕਰ ਦਿੱਤਾ ਗਿਆ ਹੈ ਜੀ। ਜਿੰਨੇ ਵੀ ਸੂਟ ਲੈਣੇ ਆ ਲੈ ਕੇ ਤੁਸੀਂ ਰੱਖ ਸਕਦੇ ਹੋ, ਕਿਸੇ ਨੂੰ ਦੇਣਾ। ਪਿਓਰ ਪਸ਼ਮੀਨਾ ਹੈ ਜੀ ਲੱਗਿਆ ਹੋਇਆ, ਸਿੱਕੇ ਬੰਦ ਸੌਦਾ ਹੈ। 8-800 ਰੁਪਏ ਤੱਕ ਸੂਟ ਵਿਕਿਆ ਹੈ ਜੀ ਇਹ ਮੈਚਿੰਗ। ਸਾਨੂੰ ਕਸਟਮਰ ਨੇ ਦੱਸਿਆ, ਅਸੀਂ ਤਾਂ 500 ਰੁਪਏ ਦੇ ਵਿੱਚ ਹੀ ਵੇਚਿਆ ਹੈ। ਇਹ ਚੀਜ਼ ਤੁਸੀਂ ਲੈ ਸਕਦੇ ਹੋ। ਲਓ ਜੀ, ਮੈਚਿੰਗ ਸੂਟ ਆ ਗਿਆ ਜੀ ਸਰਦੀਆਂ ਦਾ। ਇਹ ਫਰੰਟ ਦਾ ਡਿਜ਼ਾਈਨ ਹੁੰਦਾ ਹੈ, ਇਸੇ ਤਰ੍ਹਾਂ ਬੈਕ ਦਾ ਡਿਜ਼ਾਈਨ, ਔਰ ਇਹ ਆ ਜਾਂਦਾ ਹੁੰਦਾ ਬਾਹਾਂ ਦਾ ਡਿਜ਼ਾਈਨ ਜੀ। ਪਲੇਨ 2.5 ਮੀਟਰ ਬਾਟਮ, ਨਾਲ ਸ਼ਾਲ ਆ ਜਾਣਾ। ਨਾ ਇਹਨੂੰ ਸ਼ਾਲ ਵੱਡਾ ਕਿਹਾ ਜਾ ਸਕਦਾ, ਨਾ ਸਟਾਲ। ਇਹ ਇਸ ਦੇ ਨਾਲ ਆਂਦਾ ਹੈ ਜੀ 500 ਰੁਪਏ ਦੇ ਵਿੱਚ ਜੀ। ਇਹਦੇ ਵਿੱਚ ਹੋਰ ਡਿਜ਼ਾਈਨ ਦਿਖਾਓ ਜੀ। ਹਾਂ, ਇਹ ਕੁੱਲੂ ਪੱਟੀ ਡਿਜ਼ਾਈਨ 5-500 ਰੁਪਏ ਦੇ ਵਿੱਚ ਇਹਦਾ ਪ੍ਰਾਈਸ ਕਰ ਦਿੱਤਾ ਗਿਆ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਸੁੰਦਰ ਡਿਜ਼ਾਈਨ ਹੈ, ਬਹੁਤ ਹੀ ਅੱਛੀ ਮਿਲ ਦਾ ਡਿਜ਼ਾਈਨ ਹੈ ਇਹ। ਇਹ ਵੀ 500 ਰੁਪਏ ਦੇ ਵਿੱਚ ਹੀ ਕਰ ਦਿੱਤਾ ਗਿਆ ਜੀ। ਤੁਸੀਂ ਵਿਆਹ ਸ਼ਾਦੀ ਲਈ ਲੈ ਕੇ ਰੱਖਣਾ ਹੈ ਤਾਂ ਲੈ ਸਕਦੇ ਹੋ ਜੀ, ਔਰ ਆਪਣੇ ਲਈ ਸਿਲਾਣਾ ਹੈ ਤਦ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਜੀ। ਹਾਂਜੀ, ਇਹ ਵੀ ਡਿਜੀਟਲ ਦਿਖਾ ਦਿਓ ਜੀ ਇਹਦੇ 'ਚ।
ਆਹ ਦੇਖੋ ਜੀ, ਆਹ ਵੀ ਇਹਦੇ ਵਿੱਚ ਡਿਜ਼ਾਈਨ ਹੈ ਜੀ। ਇਹ ਇਹਦੀ ਬਾਟਮ, ਇਹ ਡਿਜੀਟਲ ਆ ਜਾਏਗਾ ਜੀ ਇਸ ਦੇ ਨਾਲ ਸ਼ਾਲ। ਇਹ ਵੀ 500 ਰੁਪਏ ਦੇ ਵਿੱਚ ਹੀ ਜੀ। ਆਲ ਓਵਰ ਸੂਟ ਐਲਪਾਈਨ ਦਾ, ਰੂਈ ਦੀ ਇਸ ਸੂਟ ਦੀ ਗਰੰਟੀ ਹੁੰਦੀ, ਨਾਲ ਪਿਓਰ ਦਾ ਦੁਪੱਟਾ ਜੀ। ਸਪੈਸ਼ਲ ਰੇਟ ਹੈ 600 ਰੁਪਏ ਦੇ ਵਿੱਚ ਜੀ। 600 ਰੁਪਏ ਦਾ ਸਿਰਫ ਸੂਟ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੁਣ ਤੁਹਾਡੇ ਸਾਹਮਣੇ ਆ ਰਿਹਾ ਹੈ। ਆਹ ਦੇਖੋ ਜੀ, ਕਿਆ ਬਾਤ ਹੈ ਜੀ। ਪ੍ਰਿੰਟ ਦੇ ਨਾਲ ਜਰੀ ਵਰਕ ਹੁੰਦਾ ਜੀ ਕੀਤਾ ਹੋਇਆ, ਪਲੇਨ ਬਾਟਮ ਜੀ। ਇਹ ਆ ਜਾਏਗਾ ਜੀ ਸਟਾਲ। ਸਿਰਫ 550 ਰੁਪਏ ਦਾ ਸੂਟ ਜੀ। ਕਲਰ ਹਰ ਇੱਕ ਸੂਟ ਦੇ ਵਿੱਚ ਮਿਲ ਜਾਣੇ ਹੈ, ਇਹ ਸਿਰਫ ਤੁਹਾਨੂੰ ਪ੍ਰਾਈਸ ਦੱਸੇ ਜਾ ਰਹੇ ਹੈ ਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, 1000 ਰੁਪਏ ਤੱਕ ਦਾ ਸੂਟ ਵਿਕਿਆ ਜੀ। ਇਹ ਫਰੰਟ ਡਿਜ਼ਾਈਨ ਜੀ, ਦਿਖਾਇਓ ਇਹਦਾ ਬੈਕ ਪੱਲਾ ਵੀ ਇਸੇ ਤਰ੍ਹਾਂ। ਆਹ ਬੈਕ ਪੱਲਾ, ਫਿਰ ਆ ਜਾਣੀਆਂ ਜੀ ਬਾਹਾਂ, ਕਾਨੀ ਪ੍ਰਿੰਟ ਦੇ ਵਿੱਚ ਹੈ ਜੀ। ਇਹ ਆਏਗੀ ਜੀ ਇਹਦੀ ਬਾਟਮ ਪ੍ਰਿੰਟ, ਫਿਰ ਆਏਗਾ ਜੀ ਇਸ ਦੇ ਨਾਲ ਸਟਾਲ। 30 ਇੰਚ ਇਸ ਕੱਪੜੇ ਦਾ ਪਨਾ ਹੁੰਦਾ ਜੀ, 3.25 ਮੀਟਰ ਬਾਟਮ ਹੁੰਦੀ ਹੈ, ਨਾਲ 2.25 ਮੀਟਰ ਦਾ ਸਟਾਲ ਹੁੰਦਾ ਹੈ। ਬਾਹਾਂ ਦਾ ਡਿਜ਼ਾਈਨ ਅਲੱਗ ਹੁੰਦਾ ਹੈ, ਬੈਕ ਦਾ ਅਲੱਗ। ਇੱਕੋ ਕਲਰ ਦੇ ਸੂਟ ਹੈ ਜੀ, 1000 ਰੁਪਏ ਵਾਲਾ ਸੂਟ ਹੈ, ਸਿਰਫ 5-500 ਰੁਪਏ ਦੇ ਵਿੱਚ। ਸੂਟ ਪੰਜ ਜਾਂ ਛੇ ਹੀ ਹੈ, ਇਸ ਚੀਜ਼ ਨੂੰ ਨੋਟ ਕਰੋ। ਇਹ ਇੱਕੋ ਰੰਗ ਦੇ ਸੂਟ ਹੋਣ ਕਰਕੇ 500 ਰੁਪਏ ਦਾ ਸੂਟ ਜੀ, ਸਪੈਸ਼ਲ ਡਿਸਕਾਊਂਟ ਦੇ ਵਿੱਚ ਹੈ ਜੀ। ਲਓ ਜੀ, ਬਹੁਤ ਹੀ ਸੋਹਣਾ ਸੂਟ ਆ ਗਿਆ ਹੈ ਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਹੈ, ਪਰਲ ਵਰਕ ਵਿਦ ਸੀਕੁਐਂਸ। ਇਹ ਸੂਟ ਅਸੀਂ ਆਨਲਾਈਨ ਇੰਸਟਾ ਤੇ ਹੀ ਦੇਖਿਆ ਹੈ। ਇਹ ਬਾਹਾਂ ਦੇ ਲਈ ਵਰਕ ਜੀ, ਇਹਨੂੰ ਰੱਖ ਦਿਓ ਜਾਂ ਦੁਪੱਟਾ ਖੋਲੋ। ਇਹ ਸੂਟ ਮੈਂ 3500 ਰੁਪਏ ਦਾ ਆਮ ਇੰਸਟਾ ਦੇ ਉੱਤੇ ਦੇਖਿਆ ਹੈ ਜੀ। ਅਸੀਂ ਇਹ ਸੂਟ ਲਿਆਂਦਾ ਹੈ ਜੀ, ਪ੍ਰਾਈਸ ਫੁੱਲ ਰੀਜ਼ਨੇਬਲ। ਦੇਖੋ ਦੁਪੱਟਾ ਜਰਾ, ਇਹ ਹੈ ਜੀ ਇਹਦਾ ਦੁਪੱਟਾ, ਬਹੁਤ ਹੀ ਅੱਛਾ ਵਰਕ। ਪ੍ਰਾਈਸ ਹੈ ਜੀ ਸਿਰਫ 2500 ਰੁਪਿਆ, ਸਪੈਸ਼ਲ ਡਿਸਕਾਊਂਟ। ਕਲਰ ਪੰਜ ਹੈ ਜੀ, ਕਲਰ ਦੇਖੋ ਜੀ, ਮਹਿਰੂਨ, ਪਹਿਲਾਂ ਬਲੈਕ ਸੀ। ਲਓ ਜੀ, ਇਹ ਆ ਗਿਆ ਸੀ ਗ੍ਰੀਨ, ਫਰੋਜੀ ਜਿਹਾ ਕਲਰ, ਰਾਇਲ ਬਲੂ, ਔਰ ਗ੍ਰੀਨ ਕਲਰ ਜੀ, ਮਹਿੰਦੀ ਕਲਰ ਜਿਹਨੂੰ ਕਹਿੰਦੇ ਆ ਜੀ। ਇਹ ਇਸ ਦੇ ਵਿੱਚ ਹੀ ਹੈ ਜੀ, 2500 ਰੁਪਏ ਦਾ ਸੂਟ ਹੈ ਜੀ। ਲਓ ਜੀ, ਸ਼ਨੀਲ ਦੇ ਛਾੜ ਆ ਚੁੱਕੇ ਆ ਜੀ। ਡਬਲ ਬੈੱਡ ਦਾ ਛਾੜ ਹੈ। ਇਹਦੀ ਖਾਸ ਚੀਜ਼ ਤੁਹਾਨੂੰ ਦਿਖਾਣੀ ਹੈ। ਆਹ ਦੇਖੋ ਜੀ, ਇਹਦੀ ਡਬਲ ਸਿਲਾਈ ਹੈ ਜੀ ਕਰਵਾਈ ਹੋਈ। ਪਹਿਲਾਂ ਅਸੀਂ ਵੇਚਦੇ ਸੀ 500 ਚ, ਹੁਣ ਡਬਲ ਸਿਲਾਈ ਵਾਲਾ ਲੈ ਕੇ ਆਂਦਾ ਹੈ ਜੀ। ਇਹ ਛਾੜ ਹੈ ਜੀ 550 ਰੁਪਏ ਚ, ਕਿਉਂਕਿ ਕਸਟਮਰ ਕਹਿ ਰਹੇ ਸੀ ਕਿ ਜਦੋਂ ਸਿਲਾਈ ਉਖੜ ਗਈ ਜਾਂ ਟੁੱਟ ਗਈ, ਫਿਰ ਇੱਥੇ ਆਪਣੇ ਘਰ ਨਹੀਂ ਸੀ ਲੱਗ ਰਹੀ ਤੇ ਲਗਵਾਉਣੀ ਪੈਂਦੀ ਹੈਗੀ। ਮੰਨ ਲਓ ਫਿਰ ਉਹ ਸਿਲਾਈ ਵਾਲੇ ਨੂੰ ਪੈਸੇ ਦੇਣੇ ਪੈਂਦੇ ਸੀ ਬਹੁਤ ਜ਼ਿਆਦਾ ਜੀ। ਇਸ ਕਰਕੇ ਇਹ 550 ਚ ਡਬਲ ਸਿਲਾਈ ਇਹ ਕਰਵਾਈ ਗਈ ਹੈ ਜੀ। ਇਹ ਆ ਜਾਣੇ ਜੀ ਜੋੜਾ, ਜਿਹੜਾ ਜੋੜਾ ਹੁੰਦਾ ਛਾੜ ਦਾ ਜੀ, 750 ਰੁਪਏ ਚ ਵੀ। ਇਹ ਵੀ ਡਬਲ ਸਿਲਾਈ ਹੀ ਕਰਵਾ ਦਿੱਤੇ ਗਏ ਹੈ ਜੀ। ਇਹ ਇਹਦਾ ਡਬਲ ਸਿਲਾਈ ਦਾ ਨਿਸ਼ਾਨ ਹੁੰਦਾ ਜੀ, ਇੱਕ ਸਿਲਾਈ ਇਹ, ਇੱਕ ਇਹ, ਇਹਦੀ ਪਛਾਣ ਕਰੋ, ਇੱਕ ਸਿੰਗਲ ਸਿਲਾਈ ਔਰ ਡਬਲ ਸਿਲਾਈ ਦਾ ਜੀ। ਇਹ 750 ਰੁਪਏ ਦਾ ਜੋੜਾ ਹੈ ਜੀ। ਚਾਦਰਾਂ ਵੀ ਹੈ ਜੀ, ਡਬਲ ਬੈੱਡ ਦੀ ਚਾਦਰ ਔਰ ਨਾਲ ਦੋ ਸਿਰਹਾਣਿਆਂ ਦੇ ਕਵਰ 400 ਰੁਪਏ ਦੇ ਵਿੱਚ ਜੀ। ਇਹ ਚੀਜ਼ਾਂ ਨੋਟ ਕਰ ਲਓ ਜੀ। ਤੇ ਸਾਹਮਣੇ ਅਸੀਂ ਇੱਕ ਸ਼ਾਪ ਖਰੀਦੀ ਹੈਗੀ, ਉਹ ਰੈਡੀਮੇਡ ਦੀ ਸ਼ਾਪ ਸੀ। ਉੱਥੇ ਤਾਂ ਅਸੀਂ ਆਪਣਾ ਹੀ ਕੱਪੜਾ ਰੱਖਣ ਲਈ ਉਹ ਦੁਕਾਨ ਖਰੀਦੀ। ਹੁਣ ਉੱਥੇ ਜੋ ਰੈਡੀਮੇਡ ਪਿਆ, ਉਹ ਅਸੀਂ ਸੇਲ ਕਰਨ ਲੱਗੇ ਹਾਂ ਜੀ। ਉਹਦੇ ਲਈ ਤੁਸੀਂ ਨੋਟਿਸ ਕਰ ਲਓ। ਮੰਨ ਲਓ ਜੈਂਟਸ ਪਜਾਮੇ ਹੈਗੇ ਪਲੇਨ, ਉਹਨਾਂ ਦਾ ਪ੍ਰਾਈਸ ਹੈ ਵਿੱਚੇ ਸਰਦੀਆਂ ਦੇ, ਵਿੱਚੇ ਹੀ ਗਰਮੀਆਂ ਦੇ ਹੈ, 250 ਰੁਪਏ ਦਾ ਜੀ। ਔਰ ਅਗਰ ਕੋਈ ਪੈਚ ਵਾਲਾ ਪਜਾਮਾ ਹੈ ਤਾਂ ਹੈ 300 ਰੁਪਏ ਦਾ। ਟੀ-ਸ਼ਰਟ ਹੈ ਵਧੀਆ 200 ਰੁਪਏ ਦੀ, ਔਰ ਅਗਰ ਸ਼ਰਟ ਲੈਣੀ ਹੈ ਤਾਂ 250 ਰੁਪਏ ਦੀ। ਕਾਟਨ ਦੀ ਪੈਂਟ ਦਾ ਪ੍ਰਾਈਸ ਹੈ ਜੀ 300 ਰੁਪਿਆ ਔਰ ਜੀਨਸ ਦੀ ਪੈਂਟ ਦਾ ਪ੍ਰਾਈਸ ਹੋਊਗਾ ਜੀ 400 ਰੁਪਿਆ। ਇਹ ਅਸੀਂ ਕੱਲ੍ਹ ਉਹਦੀ ਸੇਲ ਲਗਾ ਰਹੇ ਹਾਂ, ਜਦੋਂ ਤੱਕ ਵੀ ਉਹ ਕੱਪੜਾ ਪਿਆ ਹੋਇਆ, ਬਹੁਤ ਜ਼ਿਆਦਾ ਨਹੀਂ ਹੈ, ਲੱਖ ਕੁ ਰੁਪਏ ਦਾ ਕੱਪੜਾ ਪਿਆ ਹੋਣਾ ਹੈਗਾ ਜਾਂ 1.25 ਲੱਖ ਤੱਕ ਦਾ, ਤੇ ਉਹ ਅਸੀਂ ਸੇਲ ਕਰਨਾ, ਇੱਕ ਦਿਨ 'ਚ ਹੋ ਗਿਆ ਜਾਂ 2 ਦਿਨ ਦੇ ਵਿੱਚ। ਅਗਰ ਕਿਸੇ ਭੈਣ ਭਾਈ ਨੇ ਦੇਖਣਾ ਹੋਵੇ ਤਾਂ ਉਹ ਵੀ ਦੇਖ ਸਕਦੇ ਹਨ ਜੀ। ਇਹ ਸੀ ਜੀ ਅੱਜ ਦੀ ਵੀਡੀਓ। ਧੰਨਵਾਦ ਜੀ।